ਤੇ ਇਕੱਲਾ ਹੀ ਰਹਿਣਾ।
ਆਹੋ, ਕੱਲਾ ਹੀ ਰਹਿਣਾ।
ਹਾਂ, ਆ ਫਿਰ ਆ ਜਾ। ਐਵੇਂ ਮੂੰਹ ਚੱਕਿਆ ਭੈਣ ਚੋਦ, ਐਵੇਂ ਮੂੰਹ ਚੱਕਿਆ ਭੈਣ ਚੋਦ।
ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਭੁੱਲਰ ਤੇ ਕਿਸਾਨਾਂ ਨੂੰ ਗਾਲਾਂ ਕੱਢਣ ਦੇ ਇਲਜ਼ਾਮ ਲੱਗੇ ਨੇ, ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਵਿਧਾਇਕ ਦੁਕਾਨਦਾਰ ਅਤੇ ਕਿਸਾਨਾਂ ਵੱਲੋਂ ਦਿੱਤੇ ਜਾ ਰਹੇ ਧਰਨੇ 'ਚ ਪਹੁੰਚੇ ਸੀ। ਇਸ ਦੌਰਾਨ ਜਦੋਂ ਇੱਕ ਕਿਸਾਨ ਉਹਨਾਂ ਤੋਂ ਸਵਾਲ ਪੁੱਛਣ ਲੱਗਿਆ ਤਾਂ ਵਿਧਾਇਕ ਨੇ ਉਸ ਨੂੰ ਭੈਣ ਦੀ ਗਾਲ ਕੱਢ ਦਿੱਤੀ।
ਸਰਦਾਰ ਸਾਹਿਬ, ਆਰਾਮ ਨਾਲ ਬੋਲੋ।
ਆਰਾਮ ਨਾਲ ਬੋਲਦੇ ਆ।
ਹਾਂਜੀ, ਤੁਸੀਂ ਆਰਾਮ ਨਾਲ ਬੋਲੋ। ਵਪਾਰੀਆਂ ਦਾ ਮਸਲਾ ਤੁਹਾਡਾ ਮਸਲਾ ਨਹੀਂਗਾ। ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਦੇ ਆ।
ਹਾਂ ਜੀ, ਆਰਾਮ ਨਾਲ ਬੋਲਿਆ ਜਾਂਦਾ, ਬੋਲ ਲੋ।
ਅੱਗੇ ਕਿੱਥੇ ਰਿਹਾ ਤੂੰ?
ਕਿੱਥੇ? ਮੈਂ ਇੱਥੇ ਹੀ ਰਹਿਣਾ।
ਆਹੋ।
ਤੇ ਇਕੱਲਾ ਹੀ ਰਹਿਣਾ।
ਆਹੋ, ਕੱਲਾ ਹੀ ਰਹਿਣਾ।
ਹਾਂ, ਆ ਫਿਰ ਆ ਜਾ। ਐਵੇਂ ਮੂੰਹ ਚੱਕਿਆ ਭੈਣ ਚੋਦ।
ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਵਪਾਰੀਆਂ ਨੇ ਧਰਨਾ ਦਿੱਤਾ, ਇਸ ਨੂੰ ਲੈ ਕੇ ਕੀ ਕਹਿਣਾ?
ਕੀ ਕਹਿਣਾ ਚਾਹੁੰਦੇ ਭੁੱਲਰ ਸਾਹਿਬ? ਇੱਧਰ ਦੇਖੋ।
ਤੇ ਦੁਕਾਨਦਾਰ ਅਤੇ ਕਿਸਾਨਾਂ ਵੱਲੋਂ ਸਾਂਝੇ ਤੌਰ ਤੇ ਫਿਰੋਜ਼ਪੁਰ 'ਚ ਰੋਜ਼ਾਨਾ ਦੀਆਂ ਲੁੱਟਾਂ ਖੋਹਾਂ ਅਤੇ ਚੋਰੀਆਂ ਖਿਲਾਫ ਧਰਨਾ ਦਿੱਤਾ ਜਾ ਰਿਹਾ ਸੀ। ਦੁਕਾਨਦਾਰਾਂ ਨੇ ਕੈਂਟ ਬਾਜ਼ਾਰ ਨੂੰ ਬੰਦ ਕਰਕੇ ਸੱਤ ਨੰਬਰ ਚੁੰਗੀ ਕੋਲ ਨੈਸ਼ਨਲ ਹਾਈਵੇ ਨੂੰ ਬੰਦ ਕਰ ਰੱਖਿਆ ਸੀ। ਇਸ ਦੌਰਾਨ ਵਿਧਾਇਕ ਰਣਬੀਰ ਭੁੱਲਰ ਵੀ ਧਰਨੇ 'ਚ ਪਹੁੰਚੇ ਅਤੇ ਇੱਕ ਕਿਸਾਨ ਨਾਲ ਉਹਨਾਂ ਦੀ ਬਹਿਸਬਾਜ਼ੀ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੇ ਕਿਸਾਨ ਨੂੰ ਗਾਲ ਕੱਢ ਦਿੱਤੀ।
ਸਰਦਾਰ ਸਾਹਿਬ, ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਦੇ ਆ।
ਹਾਂਜੀ, ਤੁਸੀਂ ਆਰਾਮ ਨਾਲ ਬੋਲੋ। ਵਪਾਰੀਆਂ ਦਾ ਮਸਲਾ ਤੁਹਾਡਾ ਮਸਲਾ ਨਹੀਂਗਾ। ਆਰਾਮ ਨਾਲ ਬੋਲੋ।
ਆਰਾਮ ਨਾਲ ਹੀ ਬੋਲਦੇ ਆ।
ਹਾਂ ਜੀ, ਆਰਾਮ ਨਾਲ ਬੋਲਿਆ ਜਾਂਦਾ, ਬੋਲ ਲੋ।
ਅੱਗੇ ਕਿੱਥੇ ਰਿਹਾ ਤੂੰ?
ਕਿੱਥੇ? ਮੈਂ ਇੱਥੇ ਹੀ ਰਹਿਣਾ।
ਆਹੋ।
ਤੇ ਇਕੱਲਾ ਹੀ ਰਹਿਣਾ।
ਆਹੋ, ਕੱਲਾ ਹੀ ਰਹਿਣਾ।
ਹਾਂ, ਆ ਫਿਰ ਆ ਜਾ। ਐਵੇਂ ਮੂੰਹ ਚੱਕਿਆ ਭੈਣ ਚੋਦ।
ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਵਪਾਰੀਆਂ ਨੇ ਧਰਨਾ ਦਿੱਤਾ, ਇਸ ਨੂੰ ਲੈ ਕੇ ਕੀ ਕਹਿਣਾ?
ਕੀ ਕਹਿਣਾ ਚਾਹੁੰਦੇ ਭੁੱਲਰ ਸਾਹਿਬ? ਇੱਧਰ ਦੇਖੋ।
ਵਿਧਾਇਕ ਭੁੱਲਰ ਮੁਤਾਬਕ ਉਹ ਜਦੋਂ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਸੀ ਤਾਂ ਇੱਕ ਕਿਸਾਨ ਵਿੱਚੋਂ ਟੋਕ ਕੇ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ ਸੀ। ਹਾਲਾਂਕਿ ਵਿਧਾਇਕ ਮੁਤਾਬਕ ਉਹ ਖੁਦ ਵੀ ਇੱਕ ਕਿਸਾਨ ਨੇ ਅਤੇ ਕਿਸਾਨਾਂ ਦਾ ਦਰਦ ਚੰਗੀ ਤਰ੍ਹਾਂ ਸਮਝਦੇ ਨੇ। ਉਧਰ ਵਿਧਾਇਕ ਭੁੱਲਰ ਨੇ ਦੁਕਾਨਦਾਰਾਂ ਨੂੰ ਜਲਦ ਤੋਂ ਜਲਦ ਸ਼ਹਿਰ ਦੇ ਹਾਲਾਤ ਸੁਧਰਨ ਦਾ ਦਾਅਵਾ ਕੀਤਾ।
ਵਪਾਰੀਆਂ ਨਾਲ ਗੱਲ ਹੋਈ ਹੈ ਜੀ। ਦੇਖੋ, ਵਪਾਰੀਆਂ ਦੀ ਜਿਹੜੀ ਪ੍ਰੋਬਲਮ ਆ, ਕਿਉਂਕਿ ਜਦੋਂ ਇਦਾਂ ਦਾ ਕੋਈ ਵਾਰਦਾਤ ਹੋ ਜਾਂਦੀ ਆ ਤਾਂ ਸਾਰੇ ਸਾਰਿਆਂ 'ਚ ਸਹਿਮ ਹੁੰਦਾ ਹੈ। ਸੋ ਵਪਾਰੀਆਂ ਦੇ ਨਾਲ ਅਸੀਂ ਖੜੇ ਹਾਂ ਜੀ। ਕੋਈ ਮਤਲਬ ਇਹ ਨਹੀਂਗਾ ਕਿ ਵਪਾਰੀ ਸੁਰੱਖਿਅਤ ਨਹੀਂ। ਪੰਜਾਬ ਨੂੰ ਅਸੀਂ ਸੁਰੱਖਿਅਤ ਰੱਖਣਾ। ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜਿੰਨੀਆਂ ਪੁਲਿਸ ਨੂੰ ਪਾਵਰਾਂ ਦਿੱਤੀਆਂ, ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ। ਸੋ ਪੁਲਿਸ ਆਪਣਾ ਕੰਮ ਕਰ ਰਹੀ ਹੈ ਔਰ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ। ਸੋ ਮੈਂ ਵਪਾਰੀਆਂ ਨੂੰ ਵੀ ਬੇਨਤੀ ਕਰਦਾ ਵੀ ਉਹ ਆਪਣੀਆਂ ਦੁਕਾਨਾਂ ਖੋਲ੍ਹਣ ਤੇ ਪੁਲਿਸ ਆਪਣਾ ਕੰਮ ਕਰੇ, ਤਾਂ ਜੋ ਅਸੀਂ ਜਿਹੜਾ ਮਾਹੌਲ ਆ ਵਧੀਆ ਬਣਾ ਸਕੀਏ।
ਇੱਕ ਤੁਸੀਂ ਵੀ ਅੱਜ ਕਾਫੀ ਤਲਖ ਤੇਵਰ ਦਿਖਾਏ ਕਿਸਾਨਾਂ ਦੇ ਪ੍ਰਤੀ।
ਨਹੀਂ, ਮੈਂ ਤਲਕ ਤੇਵਰ ਨਹੀਂ, ਮੈਂ ਬਿਮਾਰ ਹਾਂ ਜੀ। ਤਾਂ ਮੈਂ ਦੋ ਦੋ ਦਿਨ ਤੋਂ ਕਾਫੀ ਜ਼ਿਆਦਾ ਬਿਮਾਰ ਹਾਂ। ਮੈਨੂੰ ਮੈਂ ਹੁਣ ਵੀ ਉੱਠ ਕੇ ਆਇਆ, ਇਨਫੈਕਸ਼ਨ ਆ। ਸੋ ਤਲਕ ਨਹੀਂ, ਜਦੋਂ ਕਿਸੇ ਨਾਲ ਆਪਾਂ ਗੱਲ ਕਰ ਰਹੇ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤਾਂ ਵਿੱਚੋਂ ਕੋਈ ਡਿਸਟਰਬ ਨਾ ਕਰੇ। ਠੀਕ ਆ, ਮੈਂ ਵੀ ਕਿਸਾਨ ਆ, ਮੈਂ ਕੋਈ ਬਹੁਤ ਵੱ- ਅਮੀਰ ਆਦਮੀ ਨਹੀਂ, ਮੈਂ ਵੀ ਇੱਕ ਛੋਟੇ ਜਿਹੇ ਕਿਸਾਨ ਦਾ ਪੁੱਤਰ ਹਾਂ। ਸੋ ਕਿਸਾਨਾਂ ਦੀ ਪ੍ਰੋਬਲਮ ਸਮਝਦੇ ਆ। ਸੋ ਜਿਹੜਾ ਸਾਡੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ, ਉਹ ਵੀ ਇੱਕ ਕਿਸਾਨ ਦੇ ਘਰੇ ਪੈਦਾ ਹੋਏ ਆ। ਸੋ ਅਸੀਂ ਅਸੀਂ ਆਮ ਲੋਕ ਆ ਯਾਰ। ਅਸੀਂ ਤੁਸੀਂ ਦੇਖੋ, ਪਹਿਲਾਂ ਕਦੇ ਐਮਐਲਏ ਇਦਾਂ ਦੇ ਹਜੂਮ 'ਚ ਇਕੱਠ ਚਾਹੁੰਦੇ ਸੀ? ਜੇ ਜੇ ਇਹਨਾਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਸਾਨੂੰ ਲੋਕਾਂ ਨੇ ਸਪੋਰਟ ਕੀਤੀ ਹੈ, ਸਾਡੇ ਆਪਣੇ ਲੋਕ ਆ। ਨਾਰਾਜ਼ ਨੇ, ਖਫਾ ਨੇ, ਗੁੱਸੇ ਨੇ, ਗੁੱਸੇ ਆਪਣੇ ਵੀ ਲੋਕ ਹੁੰਦੇ ਆ, ਇਹ ਕੋਈ ਬੇਗਾਨੇ ਥੋੜੀ ਆ। ਮੈਂ ਨਹੀਂ ਸਮਝਦਾ ਵੀ ਜੇ ਮੈਨੂੰ ਇਹ ਚਾਰ ਗਾਲਾਂ ਕੱਢ ਲੈਣ, ਕੋਈ ਮੇਰਾ ਚਾਚਾ, ਕੋਈ ਮੇਰਾ ਤਾਇਆ, ਕੋਈ ਮੇਰਾ ਭਰਾ ਆ, ਇਹਨਾਂ ਦਾ ਹੱਕ ਆ, ਕਿਉਂਕਿ ਇਹਨਾਂ ਨੇ ਵੋਟ ਦਿੱਤੀ, ਇਹਨਾਂ ਨੇ ਸਰਕਾਰ ਬਣਾਈ ਆ।
ਉਧਰ ਦੁਕਾਨਦਾਰਾਂ ਦਾ ਰੋਸ ਪ੍ਰਦਰਸ਼ਨ ਦੇਖ ਕੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦਾਅਵਾ ਕੀਤਾ ਹੈ ਕਿ ਪੁਲਿਸ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ। ਅਧਿਕਾਰੀਆਂ ਮੁਤਾਬਕ ਸ਼ਹਿਰ 'ਚ ਕਾਨੂੰਨ ਵਿਵਸਥਾ ਨੂੰ ਹਰ ਹਾਲ 'ਚ ਕਾਇਮ ਰੱਖਿਆ ਜਾਵੇਗਾ।
ਦੇਖੋ, ਇਹਦੇ ਵਿੱਚ ਜਿਹੜੇ ਵੀ ਸਾਡੇ ਫਰਜ਼ ਬਣਦੇ ਹੈਗੇ, ਅਸੀਂ ਉਹ ਸਾਰੇ ਫਰਜ਼ ਨਿਭਾਉਣ ਨੂੰ ਤਿਆਰ ਹਾਂ ਔਰ ਨਿਭਾ ਵੀ ਰਹੇ ਹਾਂ। ਕਈ ਕੰਮਾਂ ਦੇ ਵਿੱਚ ਥੋੜੀ ਦੇਰੀ ਹੋ ਜਾਂਦੀ ਹੈ, ਜਿਸ ਕਰਕੇ ਅੱਜ ਸਾਡੇ ਜਿਹੜੇ ਸ਼ਹਿਰ ਦੇ ਨਿਵਾਸੀ ਨੇ, ਉਹਨਾਂ ਦੇ ਵਿੱਚ ਇਸ ਗੱਲ ਦਾ ਜਿਹੜਾ ਉਹ ਅਫਸੋਸ ਉਹਨਾਂ ਨੇ ਅੱਜ ਜਤਾਇਆ ਸਾਨੂੰ, ਇਸ ਗੱਲ ਦਾ ਉਹਨਾਂ ਨੂੰ ਦੁੱਖ ਸੀਗਾ। ਔਰ ਮੈਂ ਸਮਝਦਾ ਕਿ ਅੱਜ ਬਹੁਤ ਸਾਰੀਆਂ ਚੀਜ਼ਾਂ ਸਾਡੇ ਧਿਆਨ ਦੇ ਵਿੱਚ ਆਈਆਂ ਨੇ, ਕਿਉਂਕਿ ਅਸੀਂ ਸਾਰੇ ਆਫੀਸਰ ਨਿਊਲੀ ਪੋਸਟਡ ਹਾਂ ਇਸ ਜ਼ਿਲ੍ਹੇ ਦੇ ਵਿੱਚ। ਬਟ ਮੈਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਜਿਹੜੇ ਨਵੇਂ ਅਫਸਰ ਜਿੰਨੇ ਵੀ ਅਸੀਂ ਇੱਥੇ ਪੋਸਟਿੰਗ ਸਾਡੀ ਹੋਈ ਹੈ, ਸਾਰੇ ਮਿਹਨਤ ਕਰਨ ਵਾਲੇ ਨੇ ਔਰ ਡਟ ਕੇ ਮਿਹਨਤ ਕਰਾਂਗੇ ਔਰ ਇਹਨਾਂ ਦੀਆਂ ਜਿਹੜੀਆਂ ਵੀ ਦੁੱਖ ਤਕਲੀਫਾਂ ਨੇ, ਉਹ ਸਾਰੀਆਂ ਦੂਰ ਕਰਨ ਦੀ ਅਸੀਂ ਪੁਰਜੋਰ ਕੋਸ਼ਿਸ਼।
ਉਧਰ ਵਿਧਾਇਕ ਰਣਬੀਰ ਭੁੱਲਰ ਦੀ ਇਹ ਵੀਡੀਓ ਵਿਰੋਧੀਆਂ ਦੇ ਹੱਥ ਵੀ ਲੱਗੀ ਹੈ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਮੰਗ ਕੀਤੀ ਕਿ ਵਿਧਾਇਕ ਭੁੱਲਰ ਆਪਣੇ ਇਸ ਵਿਹਾਰ ਲਈ ਕਿਸਾਨਾਂ ਤੋਂ ਮੁਆਫੀ ਮੰਗਣ। ਦੱਸ ਦਈਏ ਕਿ ਬੀਤੇ ਰੋਜ਼ ਫਿਰੋਜ਼ਪੁਰ ਦੇ ਆਜ਼ਾਦ ਚੌਕ 'ਚ ਲੁਟੇਰਿਆਂ ਨੇ ਇੱਕ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਸੀ, ਜਿੱਥੇ ਕੁਝ ਅਣਪਛਾਤੇ ਖਾਣ ਪੀਣ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ਸ਼ਹਿਰ ਦੇ ਮੇਨ ਰੋਡ ਨੂੰ ਜਾਮ ਕਰਕੇ ਧਰਨਾ ਦਿੱਤਾ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.